ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ ਪੰਚਾਇਤ ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ, ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ। ਕੰਪਿਊਟਰ ਤੇ ਨਾਪ ਆ ਜਾਂਦਾ ਸੀ, ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ। ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲੇ ਡਾਟਾ ਪਿਆ, ਅਠਾਰਾਂ ਸੌ ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਭੇ ਸਹਾਇਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ, ਦੋ ਹਜ਼ਾਰ ਚੌਵੀ ਪੱਚੀ ਚ ਲਗਭਗ ਅੱਸੀ ਹਜ਼ਾਰ ਸਕੂਲੀ ਵਰਦੀਆਂ ਬਣਾ ਕੇ ਸਾਢੇ ਚਾਰ ਕਰੋੜ ਰੁਪਈਆ ਮਾਵਾਂ ਭੈਣਾਂ ਨੇ ਕਮਾ ਲਿਆ। ਸਾਢੇ ਚਾਰ ਕਰੋੜ ਰੁਪਈਆ, ਅੱਸੀ ਹਜ਼ਾਰ ਸਕੂਲਾਂ ਦੀਆਂ ਵਰਦੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਨੂੰ ਵੀ ਕਹਿਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ। ਫਿਰ ਜਦੋਂ ਕਾਮਯਾਬ ਹੋ ਗਿਆ, ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਲੈ ਗਏ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ। ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ, ਇਹਨਾਂ ਦੀਆਂ ਵਰਦੀਆਂ ਦੇ ਨਾਪ, ਕਿਹੜੀ ਫੀਤੀ ਲੱਗੂਗੀ, ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ। ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀ ਹੈ ਘਰ ਦਾ, ਜਦੋਂ ਤੱਕ ਉਹ ਆਪਦੀ ਨੌਕਰੀ ਤੋਂ, ਆਪਦੇ ਘਰੋਂ, ਆਪਦੇ ਦਫ਼ਤਰੋਂ, ਆਪਣੇ ਖੇਤੋਂ ਆਵੇ, ਉਦੋਂ ਤੱਕ ਘੱਟੋ ਘੱਟ ਉਹਦੇ ਘਰੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਈਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ, ਤਾਂ ਕਬੀਲਦਾਰੀ ਵੀ ਲੀਹ ਤੇ ਰਹੂਗੀ ਤੇ ਤਰੱਕੀ ਵੀ ਤਾਈਓ ਹੋਊਗੀ। ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ, ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰ ਰਹੀ ਜਿਹੜਾ ਆਪਾਂ ਨੂੰ ਆਉਂਦਾ, ਦਰੀਆਂ ਬੁਣਨੀਆਂ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਚੱਪਲਾਂ ਬਣਾਉਣੀਆਂ, ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ। ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਹੈ ਰੋਡ ਤੇ, ਪਹਿਲ ਮਾਰਟ ਕਰਕੇ, ਦੋ ਘੰਟਿਆਂ 'ਚ ਸਾਰਾ ਸਮਾਨ ਵਿਕ ਜਾਂਦਾ ਜੀ, ਦੋ ਘੰਟਿਆਂ 'ਚ, ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ। ਕਿੱਥੋਂ ਮਿਲਦਾ ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਹੈ ਪਿੰਡਾਂ 'ਚ। ਸੋ ਅਸੀਂ ਉਹ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ, ਕੋਈ ਸੈਲਫ ਹੈਲਪ ਗਰੁੱਪ ਪਾਉਣਾ ਪਿੰਡਾਂ 'ਚ, ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗ੍ਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਟ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ ਸਤੱਤਰ ਸਾਲ ਹੋ ਗਏ, ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ। ਲੋਕ ਘਰ ਉੱਚਾ ਚੱਕ ਲੈਂਦੇ ਆ, ਗਲੀ ਨੀਵੀਂ ਹੋਈ, ਐਂ ਚੱਲੀ ਜਾਂਦਾ। ਤਾਂ ਸਤੱਤਰ ਸਾਲ ਹੋ ਗਏ, ਹਜੇ ਪਤਾ ਨਹੀਂ ਕਿੱਥੇ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਨਾ, ਕਰ ਰਹੇ ਹਾਂ ਉਹਦੇ ਬਾਰੇ। ਪਰ ਮੈਂ ਕਹਿੰਦਾ ਵੀ ਉਦੋਂ ਪਹਿਲਾਂ ਬੱਚਿਆਂ ਦੇ ਪੜ੍ਹਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ। ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ ਛੱਬੀ ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ, ਔਰ ਕਈ ਤਾਂ ਪਿੰਡਾਂ ਜਾਣਦੇ ਹੋਣਗੇ, ਘਨੌਰੀ, ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀ, ਸ਼ਾਨਦਾਰ ਲਾਇਬ੍ਰੇਰੀਆਂ ਨੇ, ਏਸੀ ਲਾਇਬ੍ਰੇਰੀਆਂ ਨੇ, ਉੱਥੇ ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ। ਨਾਲ ਨਾਲ ਲਾਇਬ੍ਰੇਰੀਆਂ ਦੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ, ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ, ਕਿਉਂਕਿ ਘਰੇ ਕਈ ਵਾਰੀ ਪੜ੍ਹਨ ਦਾ ਮਾਹੌਲ ਨਹੀਂ ਬਣਦਾ, ਬੱਚੇ ਬੱਚੀਆਂ ਆ ਕੇ ਉੱਥੇ ਪੜ੍ਹ ਸਕਦੇ ਨੇ, ਉੱਥੇ ਪੜ੍ਹਨ ਦਾ ਮਾਹੌਲ ਬਣ ਜਾਂਦਾ। ਘਰੇ ਕਈ ਵਾਰੀ ਕਬੀਲਦਾਰੀ ਦੇ ਕੰਮਾਂ 'ਚ, ਰੌਲੇ ਰੱਪੇ 'ਚ ਨਹੀਂ ਬਣਦਾ ਮਾਹੌਲ ਉਹ। ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਰਣਵੀਰ ਕਾਲਜ ਦੇ ਨਾਲ ਹੀ ਹੈ, ਕਿੰਨੀ ਸ਼ਾਨਦਾਰ ਲਾਇਬ੍ਰੇਰੀ। ਤੁਸੀਂ ਕਹੋਗੇ ਯਾਰ ਇਹ ਬਾਹਰਲੇ ਮੁਲਕ ਦਾ। ਯੂਪੀਐਸਸੀ ਸੈਂਟਰ ਖੋਲਣੇ ਨੇ, ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ, ਚਲੋ ਜੀ ਪਲੱਸ ਟੂ ਕਰਕੇ ਆਈਲੈਟਸ ਕਰਕੇ ਚਲੋ ਕੈਨੇਡਾ ਨੂੰ। ਉੱਥੇ ਬੁਰਾ ਹਾਲ ਹੋ ਗਿਆ ਜੀ, ਹੁਣ ਹੁਣ ਇੱਧਰ ਨੂੰ ਭੇਜੀ ਜਾਂਦੇ ਉਹ ਕੈਨੇਡਾ ਵਾਲੇ। ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ, ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ। ਕਿੰਨਾ ਕੁ ਚਿਰ ਆਪਾਂ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ? ਆਪਦਾ ਮੁਲਕ ਹੀ ਠੀਕ ਕਰ ਲਈਏ, ਕੀ ਘਾਟ ਹੈ ਜੀ? ਝੋਟੇ ਦੇ ਸਿਰ ਵਰਗੀ ਧਰਤੀ ਹੈ, ਮਿਹਨਤੀ ਕੌਮ ਹੈ, ਹਰ ਕਿਸਮ ਦਾ ਮੌਸਮ ਹੈ, ਗੁਰੂਆਂ ਦਾ ਆਸ਼ੀਰਵਾਦ ਹੈ। ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉੱਠਦੇ ਆਂ ਤੇ ਰਹਿਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਂਦੇ ਆਂ। ਇਦੋਂ ਵੱਡਾ ਕੋਈ ਆਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਹੈ ਜੀ? ਫੇਰ ਭੱਜੀ ਜਾਂਦੇ ਆ ਧਰਤੀ ਛੱਡ ਕੇ, ਕਿਉਂਕਿ ਕਮੀਆਂ ਰਹਿ ਗਈਆਂ। ਸੋ ਤੁਸੀਂ ਕਰਨੀਆਂ ਪੂਰੀਆਂ, ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋ। ਜਿਸ ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਹੈ ਜੀ, ਤੇ ਪਤਾ ਕਿਵੇਂ ਲੱਗੂਗਾ? ਜਦੋਂ ਮੈਂ ਐਮਪੀ ਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ। ਮੈਂ ਕਿਉਂ ਨਹੀਂ ਪਾਉਂਦੇ ਮਤਾ? ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ। ਅੱਛਾ, ਸਰਪੰਚ ਕਾਂਗਰਸ ਦਾ ਤੇ ਜੀ ਉਹ ਕਹਿੰਦਾ ਫਿਰ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਯਾਰ ਪੈਸੇ ਤਾਂ ਤੁਹਾਡੇ ਨੇ, ਪੱਥਰ ਉਹਨਾਂ ਦਾ ਨਾਂ ਦਾ ਲਾ ਦਾਂਗੇ, ਕਿਹੜੀ ਗੱਲ ਹੈ? ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹ ਨਾ ਕਾਂਗਰਸ ਦਾ ਹੋਣਾ ਚਾਹੀਦਾ, ਨਾ ਅਕਾਲੀ ਦਲ ਦਾ, ਨਾ aam aadmi party ਦਾ, ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਹੈ ਇਹ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਿਓ, ਉਹ ਤੁਹਾਡੀ ਮਰਜ਼ੀ ਹੈ। ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੀ ਹੁੰਦਾ ਹੈ, ਬਾਕੀ ਪੌਣੇ ਪੰਜ ਸਾਲ ਤਾਂ ਤੁਸੀਂ ਪਿੰਡ ਵੱਲ ਰਹੋ।
ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ, ਲੈ ਲਿਆ ਕੇ ਦਿਖਾਓ ਫਿਰ ਇੱਥੇ ਗ੍ਰਾਂਟ। ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ। ਅੱਛਾ, ਅਸੀਂ ਕੋਈ ਏਦਾਂ ਨਹੀਂ ਕਹਿੰਦੇ, ਨਾ ਮੈਂ ਕੋਈ ਇਸ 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 ਕਿਸਮ ਦੀ ਰਾਜਨੀਤੀ ਕਰਦਾ ਤੰਗ ਦਿਲ ਵਾਲੀ ਵੀ ਐਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਚਲੋ ਲੈ ਬੋਲਾ ਕੇ ਦਿਖਾਓ ਹੁਣ ਤੁਸੀਂ। ਉਹ ਕੰਮ ਤਾਂ ਮੈਂ ਕਰਦਾ ਨਹੀਂ। ਮੈਨੂੰ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਆਓ, ਜੇ ਪ੍ਰੋਜੈਕਟ ਵਧੀਆ, ਮੈਨੂੰ ਨਹੀਂ, ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਨਹੀਂ, ਉਹ ਬਾਅਦ ਦੀਆਂ ਗੱਲਾਂ। ਪ੍ਰੋਜੈਕਟ, ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ। ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ, ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ। ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਦੀ ਧੁਰੀ ਬਣੋਗੇ, ਬਣ ਗਏ ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ, ਮੇਰੀ ਜ਼ਿੰਮੇਵਾਰੀ ਆ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ, ਸੀਵਰੇਜ ਪਾਉਣ ਦੀ, ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ, ਦੱਸੋ ਕਿੱਥੇ ਨੇ, ਪਾਈਪਾਂ ਪਾਈਏ ਤੇ ਨਹਿਰਾਂ 'ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ। ਕਈ ਪਿੰਡਾਂ ਦੇ ਤੁਸੀਂ ਵੀਡੀਓ ਦੇਖੀ ਹੋਣੀ ਆ, ਪੈਂਤੀ ਪੈਂਤੀ ਚਾਲੀ ਚਾਲੀ ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ। ਥੱਲੋਂ ਧਰਤੀ 'ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ। ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ। ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ। ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਰਕਾਰ ਬਣੀ ਸੀ, ਸਹੁੰ ਚੁੱਕੀ ਸੀ, ਖਟਕੜ ਕਲਾਂ ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ ਭਗਤ ਸਿੰਘ ਦੇ ਪਿੰਡ। ਉਦੋਂ ਇੱਕੀ ਪਰਸੈਂਟ ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ, ਇੱਕੀ ਪਰਸੈਂਟ ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ। ਸਿਰਫ ਦੋ ਸਾਲਾਂ 'ਚ ਚੁਰਾਸੀ ਪਰਸੈਂਟ ਤੇ ਆ ਗਏ ਜੀ ਅੱਜ, ਚੁਰਾਸੀ ਪਰਸੈਂਟ ਤੇ, ਚਾਰ ਗੁਣਾ ਵੱਧ ਗਿਆ। ਤੁਹਾਡੇ ਪਿੰਡਾਂ 'ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ, ਬਹੁਤ ਸਾਰੇ ਖਾਲਾਂ 'ਚ ਪਾਣੀ ਆਇਆ ਹੋਣਾ, ਔਰ ਜਿਹੜਾ ਉਹ ਪਾਣੀ ਹੈ ਨਾ, ਹੈਗਾ ਵੀ ਮਿਨਰਲ ਹੈ, ਉਹ 'ਚ ਤੱਤ ਨੇ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਥੱਲੇ ਤਾਂ ਹੁਣ ਛੇ ਸੌ ਫੁੱਟ ਤੇ ਜਾ ਵੜੇ, ਗਰਮ ਪਾਣੀ ਆਉਣ ਲੱਗ ਗਿਆ, ਤੱਤਾ ਆਉਂਦਾ ਨਾ ਹੁਣ। ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਵੀ ਠੰਡੇ ਠੰਡੇ ਪਾਣੀ 'ਚ ਬੋਰ ਥੱਲੇ ਨਹਾ ਲਾਂਗੇ, ਔਲੂ 'ਚ ਜਾਂ ਖੇਲ ਕਹਿ ਦਿੰਦੇ ਆ, ਚਬੱਚਾ ਵੀ ਕਹਿ ਦਿੰਦੇ ਆ, ਗਰਮ ਆਉਂਦਾ ਹੁਣ ਤਾਂ। ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਹੋਈ ਵੀ ਕਿਸੇ ਟਿਊਬਵੈੱਲ ਤੇ ਡੇਕ ਹੀ ਹੋਵੇ। ਪਹਿਲਾਂ ਇਹ ਦੋ ਡੇਕਾਂ, ਇੱਕ ਟਾਹਲੀ ਹੈ ਨਾ, ਉੱਥੇ ਬਹਿ ਕੇ ਰੋਟੀ ਖਾਂਦੇ ਸੀ, ਚਾਹ ਬਣਾਉਂਦੇ ਸੀ। ਇੱਕ ਆਹ ਕੰਮ ਜ਼ਰੂਰ ਕਰਨਾ, ਆਪਦੇ ਪਿੰਡਾਂ 'ਚ ਜਾਂਦੇ ਰਾਹਾਂ ਨੂੰ, ਫਿਰਨੀਆਂ 'ਚ ਤੇ ਪਿੰਡਾਂ ਦੇ ਟਿਊਬਵੈੱਲਾਂ ਤੇ ਦਰਖਤ ਜ਼ਰੂਰ ਲਵਾਉਣੇ ਆ। ਦਰਖਤ ਜਿਹੜੇ ਨੇ ਉਹ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣਾ ਹੀ ਹੈ। ਆਪਾਂ ਤਾਂ ਹੁਣ ਐਂ ਕਰਨ ਲੱਗ ਗਏ ਵੀ ਸਾਹ ਦਾ ਕੀ ਹੈ, ਤਾਂ ਬਾਅਦ 'ਚ ਆਵੇ ਨਾ ਆਵੇ, ਕਿਰਾਂ ਚੱਕੀਏ ਕੰਮ ਨੂੰ ਕਿਰਾਂ। ਸੋ ਇਹ ਕੰਮ ਨਹੀਂ।
ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੈੱਲਾਂ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੈਂ ਆਪਾਂ ਤਾਂ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ। ਅਸੀਂ ਮਨਰੇਗਾ ਸਕੀਮ ਦੇ ਅਧੀਨ ਜ਼ਿਲ੍ਹਾ ਸੰਗਰੂਰ 'ਚ ਇੱਕ ਸੌ ਬਾਹਠ ਲੱਖ ਰੁਪਏ ਨਾਲ, ਇੱਕ ਕਰੋੜ ਬਾਹਠ ਲੱਖ ਨਾਲ ਤਿੰਨ ਲੱਖ ਵੀਹ ਹਜ਼ਾਰ ਤੇਰਾਂ ਸੌ ਸਤਾਰਾਂ ਬੂਟੇ ਲਵਾਏ ਨੇ। ਅੱਜ ਕੱਲ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨਾਂ ਨੂੰ ਚਰ ਗਏ। ਹੁਣ ਤਾਂ ਪੰਜ ਪੰਜ ਫੁੱਟ ਦੇ, ਛੇ ਛੇ ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ, ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ। ਇਹ ਕੋਸ਼ਿਸ਼ਾਂ ਜ਼ਰੂਰ ਕਰਿਓ। ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ, ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ। ਇਹ ਤੁਹਾਡਾ ਫਰਜ਼ ਬਣਦਾ, ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ ਕੋਈ ਪੰਚਾਇਤ ਆਈ ਸੀ, ਪਿੰਡ ਦਾ ਸੁਧਾਰ ਕਰਤਾ। ਦੇਖੋ, ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ, ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ, ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ, ਇੱਕ ਐਮਪੀ ਨੌ ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ, ਇੱਕ ਮੁੱਖ ਮੰਤਰੀ ਪੂਰੇ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ। ਸੋ ਇਹ ਚੇਨ ਬਣਦੀ ਹੈ। ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਤਾਂ ਉਹੀ ਸਮਝਦੇ ਸੀ ਵੀ ਪਛੜੇ ਹੋਏ ਨੇ, ਬੈਕਵਰਡ ਨੇ। ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਤਾਂ ਸਭ ਤੋਂ ਤੇਜ਼ ਤਾਂ ਇਹੀ ਨੇ। ਉਹ ਅਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ, ਆਪਣੇ ਜਜ਼ਬਾਤਾਂ ਨੂੰ। ਆਪਾਂ ਨੂੰ ਕੁਝ ਮਿਲਿਆ ਨਹੀਂ, ਮੌਕਾ ਨਹੀਂ ਮਿਲਿਆ। ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ। ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹ ਨੇ ਉਹ ਜਿਨ੍ਹਾਂ ਨੇ ਮਾਂਜੇ ਨੇ ਸਾਰੇ, ਤੇ ਫਿਰ ਦੇਖਣ ਆਉਂਦੇ ਹੋ ਨਾ ਲੋਕ ਵੀ ਆਹ ਨੇ ਓਏ ਸੰਗਰੂਰ ਵਾਲੇ। ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ? ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ। ਦੇਖੋ, ਸਾਲ 'ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ। ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ। ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ। ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ, ਦੋ ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ ਉੱਨੀ ਹੈ ਜੀ, ਇੱਕੀ ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਰਡ ਥੱਲੇ। ਉੱਥੇ ਜਾਓਗੇ, ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ, ਇੰਨੇ ਪੈਸੇ ਆਏ ਨੇ, ਇੰਨੇ ਖਰਚੇ ਗਏ, ਕਿਵੇਂ ਕਰਨਾ ਦੱਸੋ। ਪਿੰਡ ਦੇ ਲੋਕ ਜੋ ਗ੍ਰਾਮ ਸਭਾ ਦਾ ਫੈਸਲਾ ਹੋ ਗਿਆ, ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ। ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਹਾਂ, ਮਤਲਬ ਟੂਰਨਾਮੈਂਟ ਵਾਸਤੇ ਹਰੇਕ ਸਾਲ ਫੰਡ ਇਕੱਠਾ ਕਰਨ ਜਾਂਦੇ ਸੀ। ਪਹਿਲਾਂ ਲਾਂਭਾ, ਪਿਛਲੇ ਤਾਂ ਖਾ ਗਏ ਹੋਣਗੇ, ਫਿਰ ਉਹ ਅਸੀਂ ਕਹੀਏ ਪਿੱਛੋਂ ਖਾ ਗਏ ਜੀ, ਪੱਲਿਓਂ ਪੈਂਦੇ ਆ ਜੀ ਇਹ 'ਚ ਤਾਂ। ਉਹ ਇਹ ਕਹਿਣਾ ਬਹੁਤ ਸੌਖਾ ਵੀ ਖਾ ਗਏ ਤਾਂ ਖਾ ਗਏ, ਲੁੱਟ ਕੇ ਖਾ ਗਏ, ਠੀਕ ਹੈ ਨਾ। ਜੇ ਹੁਣ ਲੈ ਹੁਣ ਇੱਕ ਹੋਰ ਬੇਨਤੀ ਕਰਦੇ ਹਾਂ, ਜਿੰਨੇ ਪੰਚ ਸਰਪੰਚ ਚੁਣੇ ਗਏ ਨੇ, ਕਿਰਪਾ ਕਰਕੇ ਛੇ ਕੁ ਮਹੀਨੇ ਘਰ ਦਾ ਕੰਮ ਨਾ ਕੋਈ ਸ਼ੁਰੂ ਕਰ ਬੈਠਿਓ। ਭਾਵੇਂ ਕਰਜ਼ਾ ਲੈ ਕੇ ਕਰੋਗੇ, ਲੋਕ ਕਹਿਣਗੇ ਲੈ ਚੱਲ ਪਿਆ ਕੋਠੀ ਦਾ ਕੰਮ।
ਇਹ ਤਾਂ ਸੌਖਾ ਕੰਮ ਹੈ ਬਹੁਤ ਇਲਜ਼ਾਮ ਲਾਉਣਾ ਤਾਂ। ਜਿਹੋ ਜਿਹਾ ਹੈਗਾ ਉਹ ਜਿਹੇ 'ਚ ਹੀ ਰਹਿ ਲਓ, ਮੈਂ ਤੁਹਾਨੂੰ ਦੱਸਾਂ, ਬਾਅਦ 'ਚ ਦੇਖ ਲਾਂਗੇ। ਜ਼ਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ, ਇੰਨੇ ਪਏ ਨੇ, ਇੰਨੇ ਲੱਗੇ। ਲੈ ਸ਼ਰਤ ਲਾ ਲਓ ਸਾਰੀ ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ। ਆਹੀ ਕੰਮ ਮੈਂ ਸੰਗਰੂਰ ਕੀਤਾ ਸੀ। ਸੰਗਰੂਰ 'ਚ ਮੈਂ ਹੋਰ ਕੀ, ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ, ਇੰਨੇ ਸਕੂਲਾਂ ਤੇ ਲੱਗ ਗਏ, ਇੰਨੇ ਲਾਇਬ੍ਰੇਰੀਆਂ ਤੇ ਲੱਗ ਗਏ, ਇੰਨੇ ਦੀਆਂ ਸੋਲਰ ਲਾਈਟਾਂ ਲੱਗ ਗਈਆਂ, ਇੰਨੇ ਦੀਆਂ ਐਂਬੂਲੈਂਸਾਂ ਦਿੱਤੀਆਂ, ਲਓ ਜੀ ਹਿਸਾਬ। ਉਹ ਕਹਿੰਦੇ ਇਹ ਤੋਂ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐਂ ਵੀ ਹੁੰਦਾ ਹੁੰਦਾ ਵੀ ਕੋਈ ਹਿਸਾਬ ਵੀ ਦੇ ਸਕਦਾ ਜਾਂ ਕੋਈ ਪੈਸੇ ਵੀ ਆਉਂਦੇ ਆ। ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ ਚਾਰ ਸੌ ਬਾਈ ਪੰਚਾਇਤਾਂ ਦੇ ਜਿਹੜੇ ਤਿੰਨ ਸੌ ਅਠਾਨਵੇਂ ਪੰਚ ਨੇ ਜੋ ਇੱਥੇ ਹਾਜ਼ਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ, ਲਾਇਬ੍ਰੇਰੀਆਂ ਵਾਸਤੇ, ਸਕੂਲ ਕਮਰੇ ਪਾਉਣ ਵਾਸਤੇ, ਸਕੂਲ 'ਚ ਬੈਂਚਾਂ ਵਾਸਤੇ, ਸੋਲਰ ਲਾਈਟਾਂ ਵਾਸਤੇ, ਪਿੰਡ ਦੀ ਭਲਾਈ ਵਾਸਤੇ ਮਤੇ ਜ਼ਰੂਰ ਪਾਓ। ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ 'ਚ ਤਾਂ ਕਹਿ ਦਿਓ ਵੀ ਮੈਂ ਆਉਣਾ ਬਸ, ਵੀ ਮੇਰੇ ਨਾਮ ਬਿਨਾਂ ਮਤਾ ਨਾ ਪਾਸ ਕਰਿਓ, ਤਾਂ ਕਿ ਉਹ ਵਿਕਾਸ ਦੇ ਕੰਮ 'ਚ ਤੁਹਾਡਾ ਵੀ ਹਿੱਸਾ ਪਵੇ। ਤੇ ਇਸ ਗੱਲ ਲਈ ਮੈਂ ਵਧਾਈ ਦਿੰਦਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ।